ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਪਰਫੈਕਟ ਨਾਪ ਲੈਣਾ। ਇੱਕ ਹੁੰਦਾਗਾ ਸੂਟ ਤੋਂ ਨਾਪ ਲੈਣਾ, ਇੱਕ ਹੁੰਦਾ body measurement ਦਾ ਨਾਪ ਲੈਣਾ। ਸੂਟ ਤੋਂ ਨਾਪ ਤਾਂ ਆਪਾਂ ਕਿਸੇ ਵੀ ਕਸਟਮਰ ਦਾ ਹੋਵੇ ਜਾਂ ਆਪਣਾ ਸੂਟ ਦਾ ਨਾਪ ਹੋਵੇ, ਜਿਹੜਾ ਆਪਾਂ ਸੂਟ ਸਟਿਚ ਕੀਤਾ ਹੁੰਦਾ ਉਹਨੂੰ ਰੱਖ ਕੇ ਆਪਾਂ ਉੱਪਰ ਮਿਣ ਕੇ ਸੂਟ ਦਾ ਨਾਪ ਲੈ ਸਕਦੇ ਹਾਂ, ਪਰ ਬਾਡੀ body measurement ਦਾ ਨਾਪ ਲੈਣਾ ਥੋੜ੍ਹਾ ਔਖਾ ਹੁੰਦਾਗਾ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਦਾ ਨਾਪ ਕਿਸ ਤਰ੍ਹਾਂ ਲੈਣਾ, ਕਿਸ ਤਰ੍ਹਾਂ ਸਹੀ ਫਿਟਿੰਗ ਆਊਗੀ, ਨਾਪ ਲੈ ਕੇ ਆਪਾਂ ਕਿਸ ਤਰ੍ਹਾਂ ਉਹਨੂੰ ਲਿਖਣਾਗਾ ਤੇ ਕਿਸ ਤਰ੍ਹਾਂ ਆਪਾਂ ਸੂਟ ਦੀ ਕਟਿੰਗ ਕਰਨੀ ਹੈਗੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਜੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਚਲੋ ਕਰਦੇ ਹਾਂ ਜੀ ਵੀਡੀਓ ਸ਼ੁਰੂ ਆਪਾਂ। ਆ ਦੇਖੋ ਸੂਟ ਦਾ ਆਪਾਂ ਨਾਪ ਕਿਸ ਤਰ੍ਹਾਂ ਲਿਖਣਾਗਾ। ਆ ਦੇਖੋ ਜੀ, ਆਹ ਸੂਟ ਦਾ ਆਪਾਂ ਨਾਪ ਲਿਖਿਆ ਹੋਇਆ। ਸਭ ਤੋਂ ਪਹਿਲਾਂ ਤੁਸੀਂ ਲੰਬਾਈ ਲਿਖ ਲੈਣੀ ਆ, ਘੇਰਾ ਲਿਖ ਲੈਣਾ, ਛਾਤੀ ਦਾ ਨਾਪ, ਕਮਰ, ਹਿੱਪ, ਮੋਢਾ, ਬਾਂਹ ਦੀ ਲੰਬਾਈ ਜੀ, ਬਾਂਹ ਦੀ ਮੂਹਰੀ ਤੇ ਪਲੇਟਾਂ ਤੇ ਗਲਾ, ਤੀਰਾ। ਇਹ ਕਮੀਜ਼ ਦਾ ਆਪਾਂ ਨਾਪ ਲਿਖ ਲੈਣਾ। ਫਿਰ ਸਲਵਾਰ ਦੇ ਨਾਪ 'ਚ ਇੱਕ ਲੰਬਾਈ ਲਿਖਣੀ ਆ ਤੁਸੀਂ, ਇੱਕ ਮੂਹਰੀ ਲਿਖਣੀ ਹੈਗੀ, ਬੈਲਟ ਲਿਖਣੀ ਆ ਤੇ ਆਸਣ ਲਿਖਣਾ। ਆਸਣ ਜੀ ਆਪਸ਼ਨ ਆਪਣੇ ਕੋਲੇ, ਆਪਾਂ ਲਿਖ ਵੀ ਸਕਦੇ ਹਾਂ, ਨਹੀਂ ਤਾਂ ਸਾਢੇ ਬਾਰਾਂ ਤੇਰਾਂ ਇੰਚ ਆਪਣਾ ਨਾਰਮਲ ਆਸਣ ਰੱਖਿਆ ਜਾਂਦਾ ਗਾ। ਇੰਨਾ ਤੁਸੀਂ body measurement ਦਾ ਨਾਪ ਲੈਣ ਲੱਗੇ ਇਹ ਚੀਜ਼ਾਂ ਤੁਸੀਂ ਲਿਖਣੀਆਂ ਨੇ ਤੇ ਤੁਸੀਂ ਆਪਣਾ ਨਾਪ ਜ਼ਰੂਰ ਲਿਖਣਾ ਗਾ। ਠੀਕ ਹੈ ਜੀ, ਹੁਣ ਕਰਦੇ ਹਾਂ ਆਪਾਂ ਸ਼ੁਰੂ। ਆ ਦੇਖੋ, ਆਪਾਂ ਸੂਟ ਦਾ ਪੂਰਾ ਨਾਪ ਲਿਖ ਲਿਆ ਸੀਗਾ, ਜਿੰਨਾ ਵੀ ਆਪਾਂ ਨੂੰ ਨਾਪ ਚਾਹੀਦਾਗਾ ਇਸ ਹਿਸਾਬ ਦੇ ਨਾਲ ਆਪਾਂ ਨਾਪ ਲੈ ਕੇ ਬਰਾਬਰ ਆਪਾਂ ਨਾਪ ਲਿਖ ਲੈਣਾਗਾ। ਹੁਣ ਆਪਾਂ body measurement ਦਾ ਨਾਪ ਕਿਸ ਤਰ੍ਹਾਂ ਲੈਣਾ, ਕਿੰਨਾ ਆਪਾਂ ਲੂਜ਼ ਰੱਖਣਾਗਾ, ਕਿੰਨਾ ਆਪਾਂ ਟਾਈਟ ਰੱਖਣਾਗਾ, ਇਹ ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਵੀਡੀਓ ਵਿੱਚ। ਸਭ ਤੋਂ ਪਹਿਲਾਂ ਜੀ ਆਪਾਂ ਲੰਬਾਈ ਮਿਣਨੀ ਹੈਗੀ ਕਮੀਜ਼ ਦੀ, ਕਿਸ ਤਰ੍ਹਾਂ ਆਪਾਂ ਲੰਬਾਈ ਮਿਣਨੀ ਹੈਗੀ। ਆ ਦੇਖੋ ਤੁਸੀਂ, ਆਹ ਗਲੇ ਕੋਲੋਂ ਨਾ ਇੱਥੋਂ ਇੰਚੀ ਟੇਪ ਰੱਖ ਕੇ ਬਿਲਕੁਲ ਇੱਥੋਂ ਸਿੱਧਾ ਕਰਦੇ ਹੋਏ ਬਿਆਲੀ ਇੰਚ ਆਉਂਦਾ ਜੀ ਆਪਣੇ ਕੋਲੇ ਨਾਪ। ਕਮੀਜ਼ ਦਾ ਨਾਪ ਤੁਸੀਂ ਇਸ ਤਰ੍ਹਾਂ ਲੈਣਾਗਾ। ਜਦੋਂ ਨਾਪ ਲੈਣਾ ਤੁਸੀਂ ਕਸਟਮਰ ਨੂੰ ਚਾਹੇ ਕਿਸੇ ਦਾ ਵੀ ਨਾਪ ਲੈਂਦੇ ਹੋ, ਉਹਨਾਂ ਨੂੰ ਨੀਚੇ ਦੇਖਣ ਨੂੰ ਨਹੀਂ ਕਹਿਣਾ, ਉਹਦੇ ਨਾਲ ਲੰਬਾਈ ਆਪਣੀ ਥੋੜੀ ਘੱਟ ਜਾਂਦੀ ਆ। ਇਸ ਤਰ੍ਹਾਂ ਆਪਾਂ ਕਮੀਜ਼ ਦੀ ਲੰਬਾਈ ਮਿਣ ਲੈਣੀ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਘੇਰਾ ਨਾਪਾਂਗੇ। ਘੇਰਾ ਨਾਪਣਾ ਥੋੜਾ ਜਿਹਾ ਸੌਖਾ ਹੀ ਆ। ਇਸ ਤੋਂ ਫੜ ਕੇ ਘੇਰਾ ਜਿੰਨਾ ਵੀ ਹੋਊ ਆਪਣੇ ਕੋਲ ਸਾਢੇ ਸਾਢੇ ਤੇਈ ਇੰਚ ਦੀ ਆਪਣੇ ਕੋਲੇ ਘੇਰਾ, ਇਸ ਤਰ੍ਹਾਂ ਆਪਾਂ ਘੇਰ ਨਾਪ ਲੈਣਾਗਾ। ਆ ਲਓ ਜੀ, ਹੁਣ ਆਪਾਂ ਛਾਤੀ ਦਾ ਨਾਪ ਲੈਣਾ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਛਾਤੀ ਦਾ ਨਾਪ ਕਿਸ ਤਰ੍ਹਾਂ ਲੈਣਾ। ਤੁਸੀਂ ਇਸ ਤਰ੍ਹਾਂ ਐਂਚੀ ਟੇਪ ਨੂੰ ਫੜ ਕੇ ਇਦਾਂ ਰਾਉਂਡ 'ਚ ਘੁਮਾ ਲੈਣਾਗਾ।
ਇੱਥੋਂ ਤੁਸੀਂ ਆਹ ਵਾਲੀ ਚੀਜ਼ ਤੋਂ ਛਾਤੀ ਦਾ ਨਾਪ ਲੈਣਾ। ਪੰਤਾਲੀ ਇੰਚ ਆਪਣੇ ਕੋਲੇ ਆਇਆ ਜੀ, ਇਹਨੂੰ ਹਾਫ ਕਰਕੇ ਲਿਖ ਲੈਣਾਗਾ। ਤੇ ਤੁਸੀਂ ਛਾਤੀ ਦਾ ਨਾਪ ਜਦੋਂ ਵੀ ਮਿਣਨਾਗਾ, ਆਹ ਚੀਜ਼ ਤੋਂ ਨਹੀਂ ਮਿਣਨਾ ਜੀ, ਇੱਥੋਂ ਆਪਣਾ ਟਾਈਟ ਹੋ ਜਾਣਾ। ਆਹ ਦੇਖੋ, ਇੱਥੋਂ ਆਪਣਾ ਇਕਤਾਲੀ ਇੰਚ ਰਹਿ ਗਿਆ। ਜੇ ਤੁਸੀਂ ਇੱਥੋਂ ਨਾਪ ਲੈ ਕੇ ਸੂਟ ਦੀ ਫਿਟਿੰਗ ਕਰੋਗੇ ਤਾਂ ਤੁਹਾਡੇ ਸੂਟ ਦੀ ਫਿਟਿੰਗ ਪਰਫੈਕਟ ਨਹੀਂ ਆਉਣੀ, ਤੇ ਤੁਸੀਂ ਛਾਤੀ ਦਾ ਨਾਪ ਆਹ ਵਾਲੀ ਚੀਜ਼ ਤੋਂ ਹੀ ਰੱਖਣਾਗਾ ਜੀ ਇੱਥੋਂ। ਤੇ ਥੋੜਾ ਜਿਹਾ ਤੁਸੀਂ ਇੰਚੀ ਟੇਪ ਨੂੰ ਲੂਜ਼ ਰੱਖੋਗੇ, ਕੱਸ ਕੇ ਨਹੀਂ ਰੱਖੋਗੇ, ਕਿਉਂਕਿ ਫਿਰ ਆਪਣੇ ਕੱਪੜਾ ਜਦੋਂ ਆਪਾਂ ਸਟਿਚ ਕਰਦੇ ਹਾਂ ਉਹਦੇ ਨਾਲ ਫਰਕ ਪੈ ਜਾਂਦਾ ਗਾ। ਤੇ ਹੁਣ ਤੁਸੀਂ ਲੈਣਾ ਜੀ ਕਮਰ ਦਾ ਨਾਪ। ਕਮਰ ਦਾ ਨਾਪ ਤੁਸੀਂ ਇੱਥੋਂ ਨੀਚੇ ਲੈਣਾ। ਆਪਣੇ ਕੋਲੇ ਸਾਢੇ ਇਕਤਾਲੀ ਇੰਚ ਕਮਰ ਦਾ ਨਾਪ ਆਇਆਗਾ। ਤੇ ਹੁਣ ਤੁਸੀਂ ਹਿੱਪ ਨਾਪ ਲੈਣੀ ਆ। ਜੇ ਤੁਹਾਡੇ ਕੋਲੇ ਬੰਦ ਚਾਕ ਵਾਲਾਗਾ ਤਾਂ ਤੁਸੀਂ ਇੱਥੋਂ ਹਿੱਪ ਨੂੰ ਨਾਪੋਗੇ ਜੀ। ਆ ਦੇਖੋ, ਛਿਆਲੀ ਇੰਚ ਲੂਜ਼ ਕਰਕੇ, ਕਿਉਂਕਿ ਆਪਣੀ ਹਿੱਪ ਥੋੜੀ ਜਿਹੀ ਲੂਜ਼ ਹੀ ਹੁੰਦੀ ਹੈਗੀ, ਚਾਕ ਬਣੇ ਹੁੰਦੇ ਨੇ, ਇੱਥੋਂ ਤੁਸੀਂ ਹਿੱਪ ਨੂੰ ਨਾਪ ਲਓਗੇ। ਨਹੀਂ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ ਸਿੰਗਲ ਕਰਕੇ ਇਦਾਂ ਫੜ ਕੇ ਇੱਥੋਂ ਤੁਸੀਂ ਹਿੱਪ ਨਾਪ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਆਪਾਂ ਦੱਸਦੇ ਹਾਂ ਵੀ ਬਾਂਹ ਦੀ ਲੰਬਾਈ ਕਿਸ ਤਰ੍ਹਾਂ ਮਿਣਨੀ ਆ। ਬਾਂਹ ਨੂੰ ਤੁਸੀਂ ਇਸ ਤਰ੍ਹਾਂ ਥੋੜਾ ਸਿੱਧਾ ਕਰ ਲੈਣਾ। ਇੱਥੋਂ ਜਿੱਥੋਂ ਆਪਣੇ ਮੋਢੇ ਕੋਲੋਂ ਫੜ ਕੇ, ਜੇ ਪੂਰੀ ਬਾਂਹ ਰੱਖਣੀ ਆ ਤਾਂ ਤੁਸੀਂ ਇੰਨਾ ਨਾਪ ਲੈ ਲੈਣਾ, ਜੇ ਹਾਫ ਰੱਖਣੀ ਆ ਤਾਂ ਤੁਸੀਂ ਓਨਾ ਮਿਣ ਲੈਣਾ। ਇਸ ਤਰ੍ਹਾਂ ਤੁਸੀਂ ਬਾਂਹ ਦਾ ਨਾਪ ਲੈਣਾ। ਬਾਂਹ ਦੀ ਮੂਹਰੀ ਨੂੰ ਵੀ ਇਸ ਤਰ੍ਹਾਂ ਇੰਚੀ ਟੇਪ ਘੁਮਾ ਕੇ ਰਾਉਂਡ ਵਿੱਚ ਛੇ ਇੰਚ ਆਪਣੇ ਕੋਲੇ ਬਾਂਹ ਦੀ ਮੂਹਰੀ ਆਉਂਦੀ ਹੈ ਜੀ, ਡਬਲ ਕਰਕੇ ਬਾਰਾਂ ਇੰਚ। ਇਸ ਤਰ੍ਹਾਂ ਤੁਸੀਂ ਬਾਂਹ ਦਾ ਮੋਢਾ ਮਿਣਨਾ ਤੁਸੀਂ ਜਦੋਂ, ਆ ਦੇਖੋ, ਇਸ ਤਰ੍ਹਾਂ ਲੂਜ਼ ਰੱਖ ਕੇ ਲਓ ਜੀ, ਇਸ ਤਰ੍ਹਾਂ ਤੁਸੀਂ ਮੋਢੇ ਦਾ ਨਾਪ ਲੈ ਲੈਣਾ। ਠੀਕ ਹੈ ਜੀ। ਤੇ ਹੁਣ ਆਪਾਂ ਤੀਰੇ ਦੇ ਨਾਪ ਲਵਾਂਗੇ ਵੀ ਤੀਰਾ ਕਿਸ ਤਰ੍ਹਾਂ ਨਾਪਣਾ। ਇੱਥੋਂ ਤੁਸੀਂ ਇਸ ਤਰ੍ਹਾਂ ਘੁਮਾ ਕੇ ਮੋਢੇ ਕੋਲੋਂ ਬਿਲਕੁਲ ਸ਼ੋਲਡਰ ਕੋਲੋਂ ਉੱਪਰੋਂ ਰੱਖ ਕੇ ਤੁਸੀਂ ਤੀਰੇ ਦਾ ਨਾਪ ਲੈਣਾ। ਆ ਦੇਖੋ, ਇਹ ਆਪਣੇ ਕੋਲੇ ਅਠਾਰਾਂ ਇੰਚ ਆਉਂਦਾ ਜੀ। ਇਸ ਤੋਂ ਤੁਸੀਂ ਦੋ ਇੰਚ ਘੱਟ ਕਰਨਾਗਾ, ਕਿਉਂਕਿ ਆਪਣੇ ਗਲੇ ਦੀ ਕਟਿੰਗ ਹੋਈ ਹੋਈ ਆ, ਉਹ ਸਾਈਡ ਨੂੰ ਆਪਣਾ ਗਲਾ ਵਾਧਾਗਾ, ਇਸ ਕਰਕੇ ਤੁਸੀਂ ਦੋ ਇੰਚ ਘੱਟ ਰੱਖ ਕੇ ਸੋਲਾਂ ਇੰਚ ਆਪਣੇ ਕੋਲੇ ਨਾਪ ਆਊਗਾ ਤੀਰੇ ਦਾ। ਇਸ ਤਰ੍ਹਾਂ ਤੁਸੀਂ ਤੀਰੇ ਦਾ ਨਾਪ ਲੈ ਲੈਣਾ। ਪਲੇਟਾਂ ਦਾ ਨਾਪ ਲੈਣਾ ਤੁਸੀਂ, ਜੇ ਸੂਟ ਦੇ ਪਲੇਟਾਂ ਨਹੀਂ ਹੈਗੀਆਂ ਜੀ ਤਾਂ ਤੁਸੀਂ ਕਿਸ ਤਰ੍ਹਾਂ ਨਾਪ ਲੈਣਾਗਾ ਉਹ ਤੁਸੀਂ ਦੇਖੋ। ਜਿੱਥੋਂ ਆਪਣੇ ਗਲੇ ਦੀ ਸੀਣ ਲੱਗੀ ਹੁੰਦੀ ਆ ਉੱਥੋਂ ਇੰਚੀ ਟੇਪ ਰੱਖ ਕੇ ਇੱਥੇ ਤੁਸੀਂ ਆਹ ਕੋਲੋਂ ਜਿੱਥੋਂ ਆਪਾਂ ਛਾਤੀ ਦਾ ਨਾਪ ਮਿਣਿਆ ਸੀ ਉੱਥੋਂ ਤੁਸੀਂ ਪਲੇਟਾਂ ਦਾ ਨਾਪ ਲੈਣਾ। ਸਾਢੇ ਬਾਰਾਂ ਇੰਚ ਤੇ ਜੀ ਆਪਣੀਆਂ ਪਲੇਟਾਂ ਆਉਣਗੀਆਂ ਆਹ ਚੀਜ਼ ਤੇ। ਠੀਕ ਹੈ ਜੀ। ਇਸ ਤੋਂ ਸੱਤ ਇੰਚ, ਸਾਢੇ ਸੱਤ ਇੰਚ ਨੀਚੇ ਆਪਾਂ ਪਲੇਟਾਂ ਪਾ ਲਾਂਗੇ। ਠੀਕ ਹੈ ਜੀ। ਇਹ ਆਪਣਾ ਪਲੇਟਾਂ ਦਾ ਨਾਪ ਹੋ ਗਿਆ। ਤੇ ਹੁਣ ਆਪਾਂ ਦੱਸਦੇ ਹਾਂ ਵੀ ਸਲਵਾਰ ਦਾ ਨਾਪ ਕਿਸ ਤਰ੍ਹਾਂ ਲੈਣਾ। ਜਿੱਥੇ ਵੀ ਕਸਟਮਰ ਆਪਣਾ ਸਲਵਾਰ ਬੰਨ੍ਹਦਾ ਗਾ ਜਾਂ ਪਲਾਜ਼ੋ ਬੰਨ੍ਹਦੇ ਹੋ, ਉਹਨਾਂ ਨੂੰ ਤੁਸੀਂ ਫੜਾ ਦੇਣਾ ਵੀ ਇੰਚੀ ਟੇਪ ਕਿੱਥੇ ਬੰਨ੍ਹ, ਉੱਥੋਂ ਇੰਚੀ ਟੇਪ ਫੜ ਕੇ
ਇੱਥੇ ਬੰਨ੍ਹਦੀ ਮੈਂ ਤਾਂ।
ਹਾਂਜੀ, ਬਿਲਕੁਲ ਅੱਡੀ ਕੋਲੋਂ ਆਪਣੇ ਨੇੜੇ ਕਰਕੇ ਦਿਖਾਇਓ, ਕੋਲੋਂ ਦਿਖਾਓ। ਇੱਥੋਂ ਸੈਂਤੀ ਇੰਚ, ਅਠੱਤੀ ਇੰਚ ਆਪਣੇ ਕੋਲੇ ਸਲਵਾਰ ਦੀ ਲੰਬਾਈ ਹੁੰਦੀ ਹੈ। ਬਿਲਕੁਲ ਅੱਡੀ ਕੋਲੋਂ ਨੀਚੇ ਆਪਾਂ ਨਾਪ ਲੈਣਾ ਗਾ। ਜੇ ਪਲਾਜੋ ਦਾ ਨਾਪ ਲੈਣਾ ਜੀ ਤਾਂ ਤੁਸੀਂ ਆਪਣੇ ਥੋੜਾ ਉੱਚਾ ਰੱਖੋਗੇ, ਪਰ ਸਲਵਾਰ ਦਾ ਨਾਪ ਤੁਸੀਂ ਬਿਲਕੁਲ ਨੀਵਾਂ ਰੱਖਣਾ। ਠੀਕ। ਬੈਲਟ ਦਾ ਨਾਪ ਕਿਸ ਤਰ੍ਹਾਂ ਲੈਣਾਗਾ? ਬੈਲਟ ਜਿੰਨੀ ਆਪਾਂ ਹਿੱਪ ਰੱਖੀ ਆ ਜੀ, ਉਸ ਤੋਂ ਢਾਈ ਇੰਚ ਵੱਧ ਆਪਾਂ ਬੈਲਟ ਰੱਖ ਲੈਣੀ ਆ। ਇਹ ਸਿੱਧਾ ਹਿਸਾਬ ਆ ਵੀ ਬੈਲਟ ਦਾ ਨਾਪ ਆਪਾਂ ਕਿਸ ਤਰ੍ਹਾਂ ਲੈਣਾਗਾ। ਮੂਹਰੀ ਆਪਾਂ ਪੈਰ ਦੇ ਵਿੱਚੋਂ ਕਢਾ ਕੇ ਮੂਹਰੀ ਇਸ ਤਰ੍ਹਾਂ ਆਪਾਂ ਮੂਹਰੀ ਨਾਪ ਸਕਦੇ ਹਾਂ। ਜੇ ਉੱਦਾਂ ਆਪਾਂ ਪੈਰ ਚੋਂ ਮੂਹਰੀ ਕਢਾ ਕੇ ਨਹੀਂ ਨਾਪਣੀ ਤਾਂ ਤੁਸੀਂ ਲੂਜ਼ ਰੱਖ ਕੇ ਦੇਖੋ ਵੀ ਕਿੰਨੀ ਲੂਜ਼ ਰੱਖਣੀ ਹੈਗੀ। ਪੰਦਰਾਂ ਇੰਚ, ਸਾਢੇ ਸੱਤ ਇੰਚ ਆਪਣੀ ਮੂਹਰੀ ਹੋ ਗਈ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ body measurement ਦਾ ਨਾਪ ਲੈ ਸਕਦੇ ਹਾਂਗੇ। ਜਿੰਨੀ ਵੀ ਆਪਾਂ ਲੰਬਾਈ ਰੱਖਣੀ ਹੈ ਜਾਂ ਲੂਜ਼ ਰੱਖਣਾਗਾ, ਇਸ ਤਰ੍ਹਾਂ ਪਰਫੈਕਟ ਨਾਪ ਆਉਂਦਾ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆਗਾ ਵੀ ਸੂਟ ਦਾ ਨਾਪ ਕਿਸ ਤਰ੍ਹਾਂ ਲੈਣਾ, body measurement ਦਾ ਨਾਪ ਕਿਸ ਤਰ੍ਹਾਂ ਲੈਣਾ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਸੂਟ ਦਾ ਨਾਪ ਵੀ ਖੁਦ ਲੈ ਸਕਦੇ ਹੋਗੇ ਵੀ ਆਪਣੀ ਬਾਡੀ ਨੂੰ ਮਿਣ ਕੇ ਆਪਾਂ ਕਿਸ ਤਰ੍ਹਾਂ ਸੂਟ ਦਾ ਨਾਪ ਲੈ ਸਕਦੇ ਹਾਂ, ਕਿਸ ਤਰ੍ਹਾਂ ਸੂਟ ਕਟਿੰਗ ਕਰ ਸਕਦੇ ਹਾਂਗੇ। ਸੇਮ ਇਸੇ ਤਰ੍ਹਾਂ ਹੀ ਨਾਪ ਲੈਣਾ ਤੁਸੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।